ਅੱਜ ਜੋ ਧੂਰੀ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਉਹ ਸਾਡੀ ਸੈਨਾ ਦੇ ਸਨਮਾਨ ਦੇ ਵਿੱਚ ਕੱਢੀ ਜਾ ਰਹੀ ਹੈ। ਅੱਜ ਧੂਰੀ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਕਿੱਦਾਂ ਸਾਡੀ ਸੈਨਾ ਨੇ ਪਾਕਿਸਤਾਨ ਦੇ ਨੌ ਅੱਤਵਾਦੀ ਅੱਡਿਆਂ ਦੇ ਉੱਤੇ ਯਾਨੀ ਕਿ ਧਵਸਤ ਕਰ ਦਿੱਤੇ ਤੇ ਉਹਨਾਂ ਤੇ ਜਿੱਤ ਪ੍ਰਾਪਤ ਕੀਤੀ। ਉਸ ਦੇ ਸਨਮਾਨ ਨੂੰ ਮੁੱਖ ਰੱਖਦੇ ਹੋਏ ਅੱਜ ਧੂਰੀ ਦੀ ਜਿੰਨੀ ਜਨਤਾ ਹੈ, ਉਹ ਸਾਰੀ ਅੱਜ ਇੱਥੇ ਹਜੂਮ ਉਮੜਿਆ। ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਦੁਲਟ ਜੀ ਤੇ ਮੰਡਲ ਪ੍ਰਧਾਨ ਸਾਡੇ ਆਰੀਆ ਜੀ, ਸਾਰੇ ਯਾਨੀ ਕਿ ਗੋਇਲ ਸਾਹਿਬ, ਸਵਾਮੀ ਜੀ ਆਏ ਆ ਸਪੈਸ਼ਲੀ ਦਿਵਿਆ ਜੋਤੀ ਜਾਗਰਣ ਸੰਸਥਾਨ ਤੋਂ। ਐਡੀ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਉਹ ਸੈਨਾ ਸੈਨਿਕ ਵੀਰਾਂ ਦੇ ਸਨਮਾਨ ਲਈ ਅੱਜ ਇਹ ਯਾਤਰਾ ਕੱਢੀ ਜਾ ਰਹੀ ਹੈ।
ਚੱਲੇਗਾ। ਸਾਰਿਆਂ ਨੇ ਅੱਠ ਅੱਠ ਦੀ, ਛੇ ਛੇ ਦੀ ਲਾਈਨ ਬਣਾ ਕੇ ਜਿਵੇਂ ਵੀ ਹੋ ਸਕੇ ਆਰਾਮ ਨਾਲ ਆਉਣਾ।
ਇਹ ਵੀਰਾਂ ਦੀ ਧਰਤੀ ਹੈ, ਸੂਰਮੇ ਦੀ ਧਰਤੀ ਹੈ ਔਰ ਜਾਂਬਾਜ਼ ਲੋਕਾਂ ਦੀ ਧਰਤੀ ਹੈ। ਜਾਂਬਾਜ਼ ਕੇਵਲ ਉਹ ਨਹੀਂ ਕਿ ਜੋ ਕਿਸੇ ਜੰਗ ਦੇ ਮੈਦਾਨ ਦੇ ਅੰਦਰ ਲੜਦੇ ਨੇ, ਬਲਕਿ ਉਹ ਲੋਕ ਵੀ ਹਨ ਜੋ ਆਮ ਲੋਕ, ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਰਹਿ ਕੇ ਜਾਂ ਇਸ ਸ਼ਹਿਰਾਂ ਔਰ ਪਿੰਡਾਂ ਵਿੱਚ ਰਹਿ ਕੇ ਆਪਣੇ ਵੀਰ ਸਿਪਾਹੀਆਂ ਦੇ ਲਈ, ਆਪਣੀ ਸੈਨਾ ਦੇ ਲਈ, ਉਹਨਾਂ ਦੇ ਹੌਸਲਾ ਵਰਧਕ, ਉਹਨਾਂ ਦੇ ਹੌਸਲੇ ਨੂੰ ਵਧਾਉਣ ਦੇ ਲਈ ਆਪਣੇ ਸਮੇਂ ਤੇ ਉਹਨਾਂ ਨੇ ਯਾਤਰਾਵਾਂ ਕੀਤੀਆਂ ਜਾਂ ਉਹਨਾਂ ਦੇ ਬਾਰੇ ਜੋ ਵੀ ਉਹਨਾਂ ਨੇ ਉਦਗਾਰ ਪ੍ਰਗਟ ਕੀਤੇ ਨੇ, ਇਹ ਉਹਨਾਂ ਲੋਕਾਂ ਦੇ ਲਈ ਹੌਸਲਾ ਵੀ ਹੈ। ਸਾਡੇ ਦੇਸ਼ ਤੇ ਜਦੋਂ ਵੀ ਆਕਰਮਣ ਹੁੰਦਾ ਹੈ, ਅਸੀਂ ਸਾਰੇ ਮਿਲ ਕੇ ਇੱਕ ਹੋ ਕੇ ਉਸ ਆਕਰਮਣ ਦਾ ਮੁਕਾਬਲਾ ਕਰਦੇ ਹਾਂ। ਸਦੀਆਂ ਤੋਂ ਇਹ ਭਾਰਤ ਦੀ ਪਰੰਪਰਾ ਰਹੀ ਹੈ ਕਿ ਜਦੋਂ ਵੀ ਕੋਈ ਆਤੰਕਵਾਦੀ ਸਾਡੇ ਦੇਸ਼ ਤੇ ਦੇਸ਼ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਹੈ, ਤਾਂ ਸਾਡੇ ਸਾਰੇ ਲੋਕ ਇੱਕ ਹੋ ਕੇ, ਇਕੱਠੇ ਹੋ ਕੇ ਦੇਸ਼ ਦੇ ਲਈ, ਸਮਾਜ ਦੇ ਲਈ ਇਕੱਠੇ ਹੋ ਕੇ ਇਹ ਪ੍ਰਯਾਸ ਕਰਦੇ ਨੇ ਕਿ ਦੇਸ਼ ਨੂੰ ਬਚਾਇਆ ਜਾਏ। ਉਸ ਪਿਛਲੇ ਸਮੇਂ ਜੋ ਸਾਡੇ ਦੇਸ਼ ਦੇ ਉੱਪਰ ਆਕਰਮਣਕਾਰੀਆਂ ਨੇ, ਆਤੰਕ ਆਤੰਕੀਆਂ ਨੇ ਜੋ ਹਮਲਾ ਕੀਤਾ ਹੈ, ਉਸ ਦੇ ਜਵਾਬ ਦੇ ਵਿੱਚ ਜੋ ਸਾਡੇ ਦੇਸ਼ ਦੀ ਸੈਨਾ ਨੇ ਔਰ ਸਾਡੀ ਸਰਕਾਰ ਨੇ ਜੋ ਕਦਮ ਉਠਾਇਆ ਹੈ, ਅਸੀਂ ਉਸ ਤੋਂ ਬਹੁਤ ਖੁਸ਼ ਹਾਂ। ਅਸੀਂ ਭਾਰਤੀ ਸੈਨਾ ਦੇ ਨਾਲ ਖੜੇ ਹਾਂ। ਇਹ ਸਾਰਾ ਧੂਰੀ ਸ਼ਹਿਰ, ਸਰਜੀਵਨ ਜਿੰਦਲ ਜੀ ਔਰ ਗੋਇਲ ਸਾਹਿਬ, ਬਾਕੀ ਸਾਰੇ ਸਾਥੀ ਇਹ ਤਿਰੰਗਾ ਯਾਤਰਾ ਦੇ ਰਾਹੀਂ ਇਹ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਪੂਰੇ ਦੇਸ਼ ਨੂੰ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਜਦੋਂ ਜਦੋਂ ਵੀ ਦੇਸ਼ ਦੇ ਲਈ ਸਾਡੀ ਸਭ ਦੀ ਕਿਸੇ ਨਾ ਕਿਸੇ ਸਮੇਂ 'ਚ ਲੋੜ ਪਏਗੀ, ਅਸੀਂ ਉਸ ਲੋੜ ਨੂੰ ਪੂਰਾ ਕਰਨ ਦੇ ਲਈ ਹਮੇਸ਼ਾ ਤਤਪਰ ਤਨ ਮਨ ਧਨ ਦੇ ਨਾਲ ਇਸ ਦੇਸ਼ ਦੀ ਲੋੜ ਨੂੰ ਪੂਰਾ ਕਰਾਂਗੇ।
ਉਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਾਂ ਸਭ ਅੱਜ ਸ਼ਹਿਰ ਵਾਸੀ ਇਕੱਠੇ ਹੋ ਕੇ ਆਪਾਂ ਨੇ ਇਕਜੁੱਟ ਹੋਣ ਦਾ ਸੰਦੇਸ਼ ਦਿੱਤਾ ਹੈ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਆਪਣੀ ਮੋਦੀ ਸਰਕਾਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ ਤੇ ਫੌਜੀ ਵੀਰਾਂ ਨੇ ਵੀ ਬਖੂਬੀ ਆਪਣੀ ਸੇਵਾ ਨਿਭਾਈ ਹੈ। ਆਪਾਂ ਅੱਜ ਇਸੇ ਖੁਸ਼ੀ ਨੂੰ ਮਨਾਉਣ ਵਾਸਤੇ ਇਕੱਠੇ ਹੋਏ ਹਾਂ।
ਬਹੁਤ ਵਧੀਆ ਗੱਲ ਹੈ। ਇਸੇ ਤਰ੍ਹਾਂ ਸਭ ਇਕੱਠੇ ਹੋ ਕੇ ਆਪਾਂ ਚੱਲੀਏ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।